ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ PSEB topper channel ਤੇ। ਅੱਜ ਦੇ ਇਸ ਵੀਡੀਓ ਲੈਕਚਰ ਵਿੱਚ ਅਸੀਂ Vedic Math ਦੇ baseline test ਦੇ ਪਾਰਟ C ਨੂੰ ਹੱਲ ਕਰਾਂਗੇ, ਜਿਸ ਦੇ ਵਿੱਚ ਅਸੀਂ ਕੁਝ ਵਰਗ ਦੇ ਅਤੇ ਕੁਝ ਵਰਗਮੂਲ ਦੇ ਨਾਲ ਸੰਬੰਧਿਤ ਸਵਾਲਾਂ ਨੂੰ Vedic Math ਦੀਆਂ ਵਿਧੀਆਂ ਦੀ ਵਰਤੋਂ ਕਰਕੇ ਬਹੁਤ ਹੀ ਆਸਾਨ ਤਰੀਕੇ ਨਾਲ ਕਰਾਂਗੇ। ਇਸ ਦੇ ਵਿੱਚ ਅਸੀਂ ਦੋ ਅੰਕਾਂ ਵਾਲੀਆਂ ਸੰਖਿਆਵਾਂ ਅਤੇ ਤਿੰਨ ਅੰਕਾਂ ਵਾਲੀਆਂ ਸੰਖਿਆਵਾਂ ਦੇ ਵਰਗ ਨੂੰ ਪਤਾ ਕਰਨ ਲਈ ਦੋ ਤਰ੍ਹਾਂ ਦੀਆਂ ਵਿਧੀਆਂ, ਦੋ ਤਰ੍ਹਾਂ ਦੇ ਮੈਥਡ ਸਿੱਖਾਂਗੇ। ਆਓ ਸ਼ੁਰੂਆਤ ਕਰਦੇ ਹਾਂ ਸਵਾਲ ਨੰਬਰ 26 ਤੋਂ। ਤਾਂ ਵਿਦਿਆਰਥੀਓ, 56 ਦੀ ਵਰਗ ਪਤਾ ਕਰਨ ਲਈ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਇਸ ਸੰਖਿਆ ਨੂੰ ਐਜ਼ it is ਨੀਚੇ ਲਿਖਾਂਗੇ, 56 ਦੀ ਵਰਗ। ਹੁਣ ਅਸੀਂ ਕੀ ਕਰਾਂਗੇ? ਜੋ ਇਸ ਦੇ ਇਕਾਈ ਦਾ ਅੰਕ ਹੈ 6, ਉਸ ਦਾ ਵਰਗ ਪਤਾ ਕਰਾਂਗੇ। ਜੋ ਇਸ ਦੇ ਦੁਹਾਈ ਦਾ ਅੰਕ ਹੈ 5, ਇਸ ਦਾ ਵੀ ਵਰਗ ਪਤਾ ਕਰਾਂਗੇ। 6 ਦਾ ਵਰਗ ਕਿੰਨਾ ਹੁੰਦਾ ਹੈ? 6 ਕਮ 6 36, ਨੀਚੇ ਲਿਖਾਂਗੇ। 5 ਦਾ ਵਰਗ ਕਿੰਨਾ ਹੁੰਦਾ ਹੈ? 5 5 25, ਉਸ ਨੂੰ ਵੀ ਨੀਚੇ ਲਿਖਾਂਗੇ। ਇਸ ਤੋਂ ਬਾਅਦ ਵਿਦਿਆਰਥੀਓ ਅਸੀਂ ਕੀ ਕਰਨਾ ਹੈ? ਹੁਣ ਸਾਡਾ ਫਾਈਨਲ ਸਟੈਪ ਹੈ, ਉਸ ਤੋਂ ਬਾਅਦ ਸਾਨੂੰ ਆਨਸਰ ਮਿਲੇਗਾ, ਇਸ ਲਈ ਤੁਸੀਂ ਬਹੁਤ ਹੀ ਧਿਆਨ ਨਾਲ ਸੁਣਨਾ। ਹੁਣ ਬੱਚਿਓ ਤੁਸੀਂ ਕੀ ਕਰੋਗੇ? 56 ਦੀ ਵਰਗ ਦੇ ਵਿੱਚ ਜਿੰਨੇ ਵੀ ਅੰਕ ਹਨ, ਇਸ ਦੇ ਹਰ ਇੱਕ ਅੰਕ ਨੂੰ ਆਪਸ ਵਿੱਚ ਗੁਣਾ ਕਰਾਉਂਗੇ। ਮੇਰੇ ਕਹਿਣ ਦਾ ਮਤਲਬ ਹੈ ਜਿਵੇਂ ਕਿ 5, 6 ਤੇ ਵਰਗ ਦਾ ਜੋ ਨਿਸ਼ਾਨ ਹੈ 2, ਇਸ ਦੇ ਹਰ ਇੱਕ ਅੰਕ ਨੂੰ ਅਸੀਂ ਆਪਸ ਦੇ ਵਿੱਚ ਗੁਣਾ ਕਰਾ ਦੇਵਾਂਗੇ ਤਾਂ ਸਾਨੂੰ ਕਿੰਨਾ ਪ੍ਰਾਪਤ ਹੋਵੇਗਾ? ਸਾਨੂੰ ਮਿਲੇਗਾ 5 ਗੁਣਾ 6 ਗੁਣਾ 2। ਤਾਂ ਕਿੰਨਾ ਆਏਗਾ ਵਿਦਿਆਰਥੀਓ? 5 ਛੀਕਾ 30, 30 ਨੂੰ 2 ਨਾਲ ਗੁਣਾ ਕਰਾਂਗੇ ਤਾਂ ਸਾਨੂੰ ਮਿਲੇਗਾ 60। ਹੁਣ ਇਸ 60 ਨੂੰ ਅਸੀਂ 2536 ਦੇ ਨੀਚੇ ਲਿਖਾਂਗੇ। ਕਿਸ ਤਰ੍ਹਾਂ? ਧਿਆਨ ਨਾਲ ਦੇਖੋ, ਅਸੀਂ ਆਖਰੀ ਅੰਕ ਛੱਡ ਦਵਾਂਗੇ ਤੇ ਇੱਥੇ ਜੋ ਵੀ ਸੰਖਿਆ ਸਾਡੇ ਕੋਲੇ ਆਈ ਹੈ ਅਸੀਂ ਇੱਥੇ ਲਿਖ ਦਵਾਂਗੇ, ਸਾਡੇ ਕੋਲੇ ਬਚਿਆ ਹੈ 60। ਹੁਣ ਇਹਨਾਂ ਦੋਨਾਂ ਸੰਖਿਆਵਾਂ ਨੂੰ ਐਡ ਕਰ ਦਵਾਂਗੇ। 2536 ਦੇ ਵਿੱਚ ਅਸੀਂ ਕਿੰਨੇ ਜੋੜ ਦਵਾਂਗੇ? 60, ਤਾਂ ਸਾਨੂੰ ਫਾਈਨਲ ਆਨਸਰ ਮਿਲ ਜਾਵੇਗਾ। ਇੱਥੇ ਨੀਚੇ ਕਿੰਨਾ ਆ ਗਿਆ ਵਿਦਿਆਰਥੀਓ? 6, 3 ਦੇ ਵਿੱਚ 0 ਜੋੜ ਕੇ ਕਿੰਨਾ ਆਏਗਾ? 3, 25 ਦੇ ਵਿੱਚ 6 ਜੋੜੇ, 6 5 11, 1 ਕੈਰੀ ਹੋ ਗਿਆ, 2 ਤੇ 1 3, ਤਾਂ ਸਾਨੂੰ ਫਾਈਨਲ ਉੱਤਰ ਮਿਲ ਗਿਆ ਹੈ। ਸਾਡਾ ਕਿੰਨਾ ਉੱਤਰ ਆਇਆ ਹੈ? 3136। ਇਸ ਨੂੰ ਅਸੀਂ ਪ੍ਰਸ਼ਨ ਨੰਬਰ 26 ਦੀ ਖਾਲੀ ਥਾਂ ਦੇ ਵਿੱਚ ਭਰ ਦੇਵਾਂਗੇ 3136। ਕਲੀਅਰ ਆ ਵਿਦਿਆਰਥੀਓ? ਜੇ ਤੁਹਾਨੂੰ ਮੇਰੇ ਟੀਚਿੰਗ ਦਾ ਮੈਥਡ ਵਧੀਆ ਲੱਗਿਆ ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਓ ਹੁਣ ਕਰਦੇ ਹਾਂ ਸਵਾਲ ਨੰਬਰ 27। ਤਾਂ ਹੁਣ ਦੇਖੋ ਵਿਦਿਆਰਥੀਓ, 85 ਫਿਰ ਤੋਂ ਕੀ ਹੈ? ਦੋ ਅੰਕਾਂ ਵਾਲੀ ਸੰਖਿਆ ਹੈ, ਤਾਂ ਇਸ ਦਾ ਵਰਗ ਪਤਾ ਕਰਨ ਲਈ ਪਹਿਲਾਂ ਅਸੀਂ ਇਸ ਸੰਖਿਆ ਨੂੰ ਦੁਬਾਰਾ ਲਿਖਾਂਗੇ। ਇੱਥੇ ਲਿਖਾਂਗੇ 85 ਦਾ ਵਰਗ, ਫਿਰ ਇਸ ਦੇ ਇਕਾਈ ਦਾ ਅੰਕ ਕੀ ਹੈ? 5, ਉਸ ਦੀ ਵਰਗ ਕਰਾਂਗੇ। ਇਸ ਦਾ ਦੁਹਾਈ ਦਾ ਅੰਕ ਕੀ ਹੈ? 8, ਉਸ ਦੀ ਵਰਗ ਕਰਾਂਗੇ।
5 ਦੀ ਵਰਗ ਸਾਨੂੰ ਮਿਲਦੀ ਹੈ 5 5 25, 8 ਦੀ ਵਰਗ ਹੁੰਦੀ ਹੈ 8 8 64। ਹੁਣ ਵਿਦਿਆਰਥੀਓ, ਆਪਾਂ ਫਿਰ ਤੋਂ ਕੀ ਕਰਾਂਗੇ? ਫਾਈਨਲ ਸਟੈਪ ਦੇ ਲਈ 85 ਦੀ ਵਰਗ ਦੇ ਵਿੱਚ ਜਿੰਨੇ ਵੀ ਅੰਕ ਹਨ, ਉਹਨਾਂ ਹਰ ਇੱਕ ਅੰਕ ਦੀ ਗੁਣਾ ਇੱਕ ਦੂਜੇ ਨਾਲ ਕਰਵਾਵਾਂਗੇ। ਕਹਿਣ ਦਾ ਮਤਲਬ ਕੀ ਹੈ? 8 ਦੀ ਗੁਣਾ 5 ਨਾਲ, ਫਿਰ 5 ਦੀ ਗੁਣਾ 2 ਨਾਲ, ਇਹਨਾਂ ਤਿੰਨਾਂ ਦੀ ਗੁਣਾ ਕਰਾ ਕੇ ਜੋ ਆਵੇਗਾ ਉਸ ਨੂੰ ਜੋੜ ਦੇਵਾਂਗੇ। ਤਾਂ ਕਿੰਨਾ ਆਏਗਾ ਵਿਦਿਆਰਥੀਓ? 8 ਗੁਣਾ 5 ਗੁਣਾ 2, 8 5 40, 40 ਦੂਣਾ 80। ਸਾਨੂੰ ਕਿੰਨਾ ਮਿਲਿਆ ਵਿਦਿਆਰਥੀਓ? 80। ਹੁਣ 80 ਨੂੰ ਅਸੀਂ ਕਿਸ ਦੇ ਵਿੱਚ ਜੋੜਾਂਗੇ? 6425 ਵਿੱਚ। ਪਰ ਲਿਖਣਾ ਕਿਵੇਂ ਹੈ? ਆਖਰੀ ਸਥਾਨ ਛੱਡ ਕੇ ਇੱਥੇ ਲਿਖ ਦੇਵਾਂਗੇ 80। ਤਾਂ ਇਹਨਾਂ ਦੋਨਾਂ ਨੂੰ ਹੁਣ ਤੁਸੀਂ ਜੋੜ ਦੇਵੋਗੇ ਤਾਂ ਕਿੰਨਾ ਆਏਗਾ? ਨੀਚੇ ਆ ਗਿਆ 5, 2 ਦੇ ਵਿੱਚ 0 ਜੋੜੀ 2, 8 ਤੇ 4 12, 1 ਕੈਰੀ ਹੋ ਗਿਆ, 6 ਤੇ 1 7। ਤਾਂ ਸਾਨੂੰ ਫਾਈਨਲ ਉੱਤਰ ਮਿਲ ਗਿਆ ਹੈ 7225। ਇਸ ਨੂੰ ਅਸੀਂ ਪ੍ਰਸ਼ਨ ਨੰਬਰ 27 ਦੀ ਖਾਲੀ ਥਾਂ ਵਿੱਚ ਭਰ ਦਵਾਂਗੇ 7225। ਹੁਣ ਅਸੀਂ ਕਰਾਂਗੇ ਇਸ ਦਾ ਪ੍ਰਸ਼ਨ ਨੰਬਰ 28ਵਾਂ। ਤਾਂ 28ਵੇਂ ਨੂੰ ਕਰਨ ਤੋਂ ਪਹਿਲਾਂ ਵਿਦਿਆਰਥੀਓ, ਮੈਂ ਇਸ ਨੂੰ ਇਰੇਜ਼ ਕਰ ਲਵਾਂ। ਤਾਂ ਬੱਚਿਓ, ਹੁਣ ਪ੍ਰਸ਼ਨ ਨੰਬਰ 28 ਦੇ ਵਿੱਚ ਅਸੀਂ ਵਰਗ ਪਤਾ ਕਰਨੀ ਹੈ 34 ਦੀ। ਤਾਂ ਪਹਿਲਾਂ ਰਕਮ ਨੂੰ ਲਿਖਾਂਗੇ 34 ਦਾ ਵਰਗ। ਉਸ ਤੋਂ ਬਾਅਦ ਜੋ 34 ਹੈ, ਇਸ ਦੇ ਇਕਾਈ ਦਾ ਅੰਕ ਕੀ ਹੈ? 4। 4 ਦੀ ਵਰਗ ਪਤਾ ਕਰਾਂਗੇ। ਇਸ ਦੇ ਦੁਹਾਈ ਦਾ ਅੰਕ ਕੀ ਹੈ? 3। 3 ਦੀ ਵਰਗ ਪਤਾ ਕਰਾਂਗੇ ਤੇ ਉਸ ਨੂੰ ਨੀਚੇ ਲਿਖਾਂਗੇ। 4 ਦੀ ਵਰਗ ਕਿੰਨੀ ਹੁੰਦੀ ਹੈ? ਚੌਕਮ ਚੌਕੀ 16। 3 ਦੀ ਵਰਗ ਕਿੰਨੀ ਹੁੰਦੀ ਹੈ? 3 ਤੀਏ 9। ਪਰ ਇਸ ਨੂੰ ਦੋ ਅੰਕਾਂ ਦੇ ਵਿੱਚ ਲਿਖਾਂਗੇ। ਕਿਵੇਂ? 9 ਨੂੰ ਲਿਖਾਂਗੇ 0 9। ਹਾਂ, ਜੇ ਕੋਈ ਇੱਕ ਅੰਕ ਵਾਲੀ ਸੰਖਿਆ ਆਉਂਦੀ ਹੈ ਤਾਂ ਵਿਦਿਆਰਥੀਓ, ਉਸ ਨੂੰ ਤੁਸੀਂ ਦੋ ਅੰਕਾਂ ਵਾਲੀ ਸੰਖਿਆ ਦੇ ਰੂਪ ਵਿੱਚ ਲਿਖਣਾ ਹੈ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ? ਹੁਣ ਫਾਈਨਲ ਸਟੈਪ ਨੂੰ ਅਪਲਾਈ ਕਰਾਂਗੇ, ਜਿਸ ਦੇ ਵਿੱਚ ਜੋ ਸਾਨੂੰ ਸੰਖਿਆ ਦਿੱਤੀ ਸੀ, ਜਿਸ ਦਾ ਅਸੀਂ ਵਰਗ ਪਤਾ ਕਰਨਾ ਹੈ, ਇਸ ਦੇ ਹਰ ਇੱਕ ਅੰਕ ਦੀ ਗੁਣਾ ਕਰਵਾਵਾਂਗੇ, 3 ਦੀ 4 ਨਾਲ, ਉਸ ਤੋਂ ਬਾਅਦ ਫਿਰ 2 ਨਾਲ। ਤਾਂ ਸਾਨੂੰ ਕੀ ਮਿਲੇਗਾ? ਸਾਨੂੰ ਮਿਲੇਗਾ 3 ਗੁਣਾ 4 ਗੁਣਾ 2 ਬਰਾਬਰ 4 ਤੀਏ 12, 12 ਦੂਣਾ 24। ਹੁਣ 24 ਨੂੰ ਅਸੀਂ ਕਿਸ ਵਿੱਚ ਜੋੜਾਂਗੇ? 916 ਦੇ ਵਿੱਚ। ਕਿਸ ਤਰ੍ਹਾਂ ਲਿਖਾਂਗੇ? ਆਖਰੀ ਅੰਕ ਛੱਡ ਕੇ 2 4 ਤੇ ਇਸ ਨੂੰ ਜੋੜ ਦੇਵਾਂਗੇ ਤਾਂ ਨੀਚੇ ਮਿਲੇਗਾ ਸਾਨੂੰ 6, 4 ਦੇ ਵਿੱਚ 1 ਜੋੜਿਆ 5, 9 ਦੇ ਵਿੱਚ 2 ਜੋੜੇ 9 ਤੇ 1 11, ਇੱਥੇ ਇੱਕ ਕੈਰੀ ਹੋ ਗਿਆ, 1 ਦੇ ਵਿੱਚ 0 ਜੋੜੀ ਕਿੰਨਾ ਆਇਆ? 1। ਤਾਂ ਸਾਡੇ ਕੋਲੇ ਕੀ ਮਿਲਿਆ ਵਿਦਿਆਰਥੀਓ? 1156। ਇਸ ਨੂੰ ਅਸੀਂ ਖਾਲੀ ਥਾਂ ਵਿੱਚ ਭਰ ਦੇਵਾਂਗੇ। ਮੈਂ ਆਸ ਕਰਦਾ ਤੁਹਾਨੂੰ ਇਹ ਸਵਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆਇਆ ਹੋਵੇਗਾ। ਹੁਣ ਅਸੀਂ ਕਰਾਂਗੇ ਪ੍ਰਸ਼ਨ ਨੰਬਰ 30ਵਾਂ। ਤਾਂ ਪ੍ਰਸ਼ਨ ਨੰਬਰ 30ਵਾਂ ਕਰਨ ਤੋਂ ਪਹਿਲਾਂ ਮੈਂ ਇਸ ਨੂੰ ਇਰੇਜ਼ ਕਰ ਲਵਾਂ। ਹੁਣ ਵਿਦਿਆਰਥੀਓ, ਪ੍ਰਸ਼ਨ ਨੰਬਰ 30 ਦੇ ਵਿੱਚ ਅਸੀਂ ਵਰਗ ਪਤਾ ਕਰਨੀ ਹੈ 98 ਦੀ। ਹੁਣ 98 ਦੀ ਵਰਗ ਪਤਾ ਕਰਨ ਲਈ ਹੁਣ ਆਪਾਂ ਕੀ ਕਰਾਂਗੇ? ਇਸ ਦੇ ਇਕਾਈ ਦੇ ਅੰਕ ਦੀ ਵਰਗ ਕਰਾਂਗੇ। ਇਕਾਈ ਦਾ ਅੰਕ ਕੀ ਹੈ? 8।
8 ਦੀ ਵਰਗ ਕਿੰਨੀ ਹੁੰਦੀ ਹੈ? 8 8 64, ਉਸ ਨੂੰ ਅਸੀਂ ਨੀਚੇ ਲਿਖਾਂਗੇ 64। ਹੁਣ ਇਸ ਤੋਂ ਬਾਅਦ ਇਸ ਦੇ ਦੁਹਾਈ ਦਾ ਅੰਕ ਕੀ ਹੈ? 9। 9 ਦੀ ਵਰਗ ਕਰੋਗੇ, 9 ਦੀ ਵਰਗ ਕਿੰਨੀ ਹੋਵੇਗੀ? 9 ਗੁਣਾ 9 ਕਿੰਨਾ ਮਿਲੇਗਾ ਸਾਨੂੰ? 81। ਤਾਂ ਨੀਚੇ ਲਿਖਾਂਗੇ 81। ਇਸ ਤੋਂ ਬਾਅਦ ਆਪਾਂ ਫਿਰ ਵਿਦਿਆਰਥੀਓ ਕੀ ਕਰਨਾ ਹੈ? ਫਾਈਨਲ ਸਟੈਪ ਨੂੰ ਅਪਲਾਈ ਕਰਨਾ ਹੈ ਤੇ ਜੋ ਸਾਨੂੰ ਸੰਖਿਆ ਦਿੱਤੀ ਹੈ 98 ਦਾ ਵਰਗ, ਇਸ ਦੇ ਹਰ ਇੱਕ ਅੰਕ ਦੀ ਆਪਸ ਵਿੱਚ ਅਸੀਂ ਗੁਣਾ ਕਰਵਾਉਣੀ ਹੈ। ਤਾਂ ਸਾਨੂੰ ਕੀ ਮਿਲੇਗਾ? 9 ਗੁਣਾ 8 ਗੁਣਾ 2, 9 8 72, 72 ਦੂਣਾ 144। ਤੇ ਹੁਣ 144 ਨੂੰ ਅਸੀਂ 8164 ਦੇ ਵਿੱਚ ਕੀ ਕਰਾਂਗੇ? ਜੋੜਾਂਗੇ। ਪਰ ਲਿਖਾਂਗੇ ਕਿਸ ਤਰ੍ਹਾਂ? ਇਸ ਦੇ ਆਖਰੀ ਸਥਾਨ ਨੂੰ ਛੱਡ ਕੇ ਜਿੰਨੀ ਵੀ ਸੰਖਿਆ ਹੈ ਲਿਖ ਦੇਵਾਂਗੇ। ਤਾਂ ਇੱਥੇ ਲਿਖਾਂਗੇ 4, ਇੱਥੇ ਲਿਖਾਂਗੇ 4, ਇੱਥੇ ਕਿੰਨਾ ਆਏਗਾ? 1। ਹੁਣ ਅਸੀਂ ਇਹਨੂੰ ਜੋੜ ਦੇਵਾਂਗੇ ਤਾਂ ਨੀਚੇ ਕਿੰਨਾ ਆ ਗਿਆ ਵਿਦਿਆਰਥੀਓ? 4, 6 ਤੇ 4 10, ਇੱਥੇ 1 ਕੈਰੀ ਹੋ ਗਿਆ, 4 ਤੇ 1 5 ਤੇ 1 6, 8 ਤੇ 1 9। ਤਾਂ ਸਾਨੂੰ ਉੱਤਰ ਕਿੰਨਾ ਮਿਲਿਆ ਵਿਦਿਆਰਥੀਓ? 9604। ਤਾਂ ਇਹ ਅਸੀਂ ਕੀਤਾ ਹੈ ਸਵਾਲ ਨੰਬਰ 30ਵਾਂ। ਤਾਂ ਹੁਣ ਵਿਦਿਆਰਥੀਓ, ਅਸੀਂ ਤਿੰਨ ਅੰਕਾਂ ਵਾਲੀ ਸੰਖਿਆ 604 ਦਾ ਵਰਗ vedic math ਦੀ ਇੱਕ ਨਵੀਂ ਵਿਧੀ ਦੇ ਨਾਲ ਪਤਾ ਕਰਨਾ ਸਿੱਖਾਂਗੇ। ਉਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ? ਇੱਥੇ ਇੱਕ ਲਾਈਨ ਲਗਾ ਲੈਣੀ ਹੈ ਅਤੇ ਇੱਕ ਨੀਚੇ ਨੂੰ ਲਾਈਨ ਲਗਾ ਲੈਣੀ ਹੈ। ਹੁਣ ਕੀ ਕਰਾਂਗੇ? ਜਿਹੜੀ ਵੀ ਸੰਖਿਆ ਦਾ ਅਸੀਂ ਵਰਗ ਪਤਾ ਕਰਨਾ ਹੈ, ਅਸੀਂ ਕਿਸ ਸੰਖਿਆ ਦਾ ਵਰਗ ਪਤਾ ਕਰਨਾ ਹੈ? 604 ਦਾ। ਤਾਂ ਅਸੀਂ 604 ਨੂੰ ਇੱਥੇ ਲਿਖ ਲਵਾਂਗੇ 604। ਹੁਣ ਅਸੀਂ ਕੀ ਕਰਾਂਗੇ? ਇਸ ਸੰਖਿਆ ਦੇ ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ, ਇਹ ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ ਵਿਦਿਆਰਥੀਓ ਕਿਉਂ ਹੈ? ਕਿਉਂਕਿ 4 ਇਕਾਈ ਦੇ ਸਥਾਨ ਤੇ ਹੈ, 0 ਦਹਾਈ ਦੇ ਸਥਾਨ ਤੇ ਹੈ ਤੇ 6 ਸੈਂਕੜੇ ਦੇ ਸਥਾਨ ਤੇ ਹੈ। ਇਸ ਕਰਕੇ ਇਹਨਾਂ ਤਿੰਨਾਂ ਵਿੱਚੋਂ ਸਭ ਤੋਂ ਵੱਡਾ ਸਥਾਨ ਹੈ ਸੈਂਕੜਾ ਤੇ 6 ਕਿਸ ਸਥਾਨ ਤੇ ਹੈ? ਸੈਂਕੜੇ ਦੇ ਸਥਾਨ ਤੇ। ਤਾਂ 6 ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ ਹੈ। ਤਾਂ ਹੁਣ ਤੁਸੀਂ ਕੀ ਕਰੋਗੇ? ਜਿਹੜੀ ਸੰਖਿਆ ਸਭ ਤੋਂ ਵੱਡੇ ਸਥਾਨ ਵਾਲੀ ਹੈ 6, 6 ਨੂੰ ਇੱਥੇ ਲਿਖ ਲਵੋਗੇ 6 ਤੇ ਉਹਦੇ ਨਾਲ ਇੱਕ ਛੋਟਾ ਜਿਹਾ ਨਿਸ਼ਾਨ ਗੁਣਾ ਦਾ ਪਾ ਲਵੋਗੇ। ਹੁਣ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ? 6 ਅੰਕ ਨੂੰ ਛੱਡ ਕੇ ਜਿਹੜੇ ਬਾਕੀ ਦੋ ਅੰਕ ਸਾਡੇ ਕੋਲੇ ਬਚ ਗਏ ਹਨ 0 4, ਇਹਨਾਂ ਨੂੰ ਅਸੀਂ ਕਿਵੇਂ ਲਿਖਾਂਗੇ? 0 4 ਇਹਦੇ ਨੀਚੇ ਦੁਬਾਰਾ ਲਿਖ ਦੇਵਾਂਗੇ ਤੇ ਪਲੱਸ ਦਾ ਨਿਸ਼ਾਨ ਪਾ ਦੇਵਾਂਗੇ ਤੇ ਇੱਥੇ 0 4 ਨੂੰ ਦੁਬਾਰਾ ਲਿਖ ਕੇ ਉਸ ਦੇ ਉੱਤੇ ਵਰਗ ਦਾ ਨਿਸ਼ਾਨ ਪਾ ਦੇਵਾਂਗੇ। ਕਲੀਅਰ ਆ ਬੱਚਿਓ? ਇੱਕ ਵਾਰ ਮੈਂ ਦੁਬਾਰਾ ਰਿਪੀਟ ਕਰ ਦਿੰਨਾ। ਅਸੀਂ ਕੀ ਕੀਤਾ? ਸਭ ਤੋਂ ਪਹਿਲਾਂ ਜਿਸ ਸੰਖਿਆ ਦਾ ਵਰਗ ਪਤਾ ਕਰਨਾ ਹੈ 604 ਦਾ, ਇਸ ਦਾ ਸਭ ਤੋਂ ਵੱਡੇ ਸਥਾਨ ਵਾਲਾ ਅੰਕ ਦੇਖਿਆ ਕੀ ਹੈ? 6। 6 ਨੂੰ ਅਸੀਂ ਉੱਪਰ ਲਿਖ ਲਿਆ ਤੇ ਉਹਦੇ ਨਾਲ 6 ਦੇ ਨਾਲ ਗੁਣਾ ਦਾ ਨਿਸ਼ਾਨ ਪਾ ਲਿਆ। ਹੁਣ 6 ਨੂੰ ਛੱਡ ਕੇ ਜਿਹੜੇ ਸਾਡੇ ਬਾਕੀ ਦੋ ਅੰਕ ਬਚ ਗਏ ਹਨ 0 4, 0 4 ਨੂੰ ਦੁਬਾਰਾ ਇਸੇ ਸੰਖਿਆ ਵਿੱਚ ਜੋੜ ਦੇਣਾ ਹੈ ਅਤੇ 0 4 ਨੂੰ ਦੁਬਾਰਾ ਇੱਥੇ ਲਿਖ ਕੇ ਉਸ ਦੇ ਉੱਤੇ ਅਸੀਂ ਵਰਗ ਦਾ ਨਿਸ਼ਾਨ ਪਾ ਲੈਣਾ ਹੈ।
ਹੁਣ ਅਸੀਂ ਕੀ ਕਰਾਂਗੇ ਅੱਗੇ? ਅੱਗੇ ਵਿਦਿਆਰਥੀਓ ਇਸ ਦਾ ਜੋੜ ਕਰਾਂਗੇ। 4 ਤੇ 4 8, 0 ਦੇ ਵਿੱਚ 0 ਜੋੜੀ 0, 6 ਕਿੰਨਾ ਆ ਗਿਆ ਨੀਚੇ, ਤਾਂ ਸਾਡੇ ਕੋਲੇ ਜੋੜ ਕਿੰਨਾ ਆ ਗਿਆ ਵਿਦਿਆਰਥੀਓ? 608। ਤੇ 608 ਨੂੰ ਹੁਣ ਅਸੀਂ ਗੁਣਾ ਕਿਸ ਨਾਲ ਕਰਾਵਾਂਗੇ? ਜੋ ਅਸੀਂ ਉੱਪਰ ਅੰਕ ਲਿਖਿਆ ਸੀ ਅਸੀਂ ਗੁਣਾ ਕਰਾ ਦੇਵਾਂਗੇ 6 ਦੇ ਨਾਲ, ਤਾਂ ਸਾਨੂੰ ਮਿਲੇਗਾ 8 6 48, 4 ਕੈਰੀ ਹੋ ਗਿਆ 6, ਤੇ ਇੱਥੇ ਕਿੰਨਾ ਆ ਗਿਆ 4, 6 ਕਮ 6 36, ਤੇ ਇੱਥੇ ਸਾਡੇ ਕੋਲੇ ਕਿੰਨਾ ਆ ਗਿਆ ਵਿਦਿਆਰਥੀਓ? 36। ਹੁਣ ਅਸੀਂ ਕੀ ਕਰਾਂਗੇ? ਜਿਹੜਾ ਰਾਈਟ ਹੈਂਡ ਸਾਈਡ ਤੇ ਅਸੀਂ ਲਿਖਿਆ ਸੀ 0 4 ਦਾ ਵਰਗ, ਹੁਣ ਇਸ ਦਾ ਵਰਗ ਕਰਾਂਗੇ। 4 ਦਾ ਵਰਗ ਕਿੰਨਾ ਹੁੰਦਾ ਹੈ? 16, ਤਾਂ ਇੱਥੇ ਕਿੰਨਾ ਆ ਗਿਆ ਵਿਦਿਆਰਥੀਓ? 16। ਹੁਣ ਅਸੀਂ ਆਪਣੇ ਫਾਈਨਲ ਆਨਸਰ ਨੂੰ ਲਿਖ ਦਵਾਂਗੇ। ਇਹ ਸਾਡਾ ਫਾਈਨਲ ਆਨਸਰ ਹੈ। ਫਾਈਨਲ ਆਨਸਰ ਆਇਆ ਹੈ 364816। ਤਾਂ ਸਾਡਾ ਫਾਈਨਲ ਆਨਸਰ ਆਇਆ ਵਿਦਿਆਰਥੀਓ 3,64,816। ਇਸ ਨੂੰ ਅਸੀਂ ਖਾਲੀ ਥਾਂ ਦੇ ਵਿੱਚ ਭਰ ਦਵਾਂਗੇ। ਤਾਂ ਇਹ ਸਭ ਤੋਂ ਸੌਖੀ ਵਿਧੀ ਹੈ ਇਸ ਸਵਾਲ ਨੂੰ ਕਰਨ ਦੀ ਕਿ ਆਨਸਰ ਆਇਆ ਹੈ 3,64,816। I hope ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸਵਾਲ ਸਮਝ ਲੱਗਿਆ ਹੋਵੇਗਾ। ਇਸ ਦੇ ਨਾਲ ਦਾ 3 ਅੰਕਾਂ ਵਾਲਾ ਇੱਕ ਸਵਾਲ ਅੱਗੇ ਵੀ ਹੈ, ਜਦੋਂ ਉਸ ਨੂੰ ਕਰਾਂਗੇ ਤਾਂ ਤੁਹਾਨੂੰ ਇਸ ਦੀ ਵਧੀਆ ਤਰੀਕੇ ਨਾਲ ਦੁਹਰਾਈ ਹੋ ਜਾਵੇਗੀ। ਫਿਰ ਵੀ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਦੇਣਾ, ਮੈਂ ਡੈਫੀਨੇਟਲੀ ਇਸ 3 ਅੰਕਾਂ ਵਾਲੀ ਸੰਖਿਆ ਦੇ ਵਰਗ ਦੇ ਉੱਤੇ ਵੀਡੀਓ ਬਣਾ ਕੇ ਅਲੱਗ ਤੋਂ ਆਪਣੇ ਚੈਨਲ ਦੇ ਉੱਤੇ ਪਾ ਦੇਵਾਂਗਾ। ਹੁਣ ਅਸੀਂ ਕਰਾਂਗੇ ਪ੍ਰਸ਼ਨ ਨੰਬਰ 31ਵਾਂ, ਉਸ ਦੇ ਲਈ ਅਸੀਂ ਮੂਵ ਕਰਾਂਗੇ ਨੈਕਸਟ ਪੇਜ ਤੇ। ਤਾਂ ਵਿਦਿਆਰਥੀਓ, ਹੁਣ ਅਸੀਂ ਕਰਾਂਗੇ ਸਵਾਲ ਨੰਬਰ 31ਵਾਂ। ਇਸ ਦੇ ਵਿੱਚ ਵੀ ਅਸੀਂ 3 ਅੰਕਾਂ ਵਾਲੀ ਸੰਖਿਆ ਦਾ ਵਰਗ vedic math ਦੀ ਸੌਖੀ ਵਿਧੀ ਦੇ ਨਾਲ ਕਰਾਂਗੇ। ਉਸ ਲਈ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਇੱਕ ਲਾਈਨ ਲਗਾਵਾਂਗੇ ਅਤੇ ਇਸ ਲਾਈਨ ਦੇ ਨੀਚੇ ਇੱਕ ਸਿੱਧੀ ਲਾਈਨ ਲਗਾ ਦੇਵਾਂਗੇ। ਹੁਣ ਅਸੀਂ ਜਿਸ ਸੰਖਿਆ ਦਾ ਵੀ ਵਰਗ ਪਤਾ ਕਰਨਾ ਹੈ 415 ਦਾ, ਇਸ ਸੰਖਿਆ ਨੂੰ ਅਸੀਂ ਇੱਥੇ ਲਿਖਾਂਗੇ 415। ਉਸ ਤੋਂ ਬਾਅਦ ਵਿਦਿਆਰਥੀਓ ਅਸੀਂ ਕੀ ਕਰਾਂਗੇ? ਇਸ ਸੰਖਿਆ ਦੇ ਵਿੱਚੋਂ ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ ਕਿਹੜੀ ਹੈ? 4, ਕਿਉਂਕਿ ਇਹ ਸੈਂਕੜੇ ਦੇ ਸਥਾਨ ਉੱਤੇ ਹੈ, ਇਹ 100 ਪਲੇਸ ਤੇ ਹੈ, ਇਸ ਲਈ ਇਸ 4 ਸੰਖਿਆ ਨੂੰ ਮੈਂ ਉੱਪਰ ਲਿਖ ਦੇਵਾਂਗਾ ਤੇ ਇਸ ਦੇ ਨਾਲ ਛੋਟਾ ਜਿਹਾ ਇੱਕ ਗੁਣਾ ਦਾ ਨਿਸ਼ਾਨ ਪਾ ਦੇਵਾਂਗੇ। ਹੁਣ ਇਸ ਸੰਖਿਆ ਨੂੰ ਛੱਡ ਕੇ, ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ ਨੂੰ ਛੱਡ ਕੇ ਸਾਡੇ ਕੋਲੇ ਕਿੰਨੇ ਅੰਕ ਬਚੇ ਹਨ? 2, 1 ਅਤੇ 5। ਇਹ ਸਾਡੇ ਕੋਲੇ ਕੀ ਹੈ? 15। ਹੁਣ ਜੋ ਸਾਡੇ ਕੋਲੇ 15 ਹੈ, ਇਸ ਨੂੰ ਅਸੀਂ ਵਿਦਿਆਰਥੀਓ ਇੱਕ ਵਾਰ ਇਸ ਦੇ ਨੀਚੇ ਲਿਖ ਕੇ ਜੋੜ ਦੇਵਾਂਗੇ। ਇਸੇ 15 ਨੂੰ ਅਸੀਂ ਸੱਜੇ ਪਾਸੇ 15 ਦੇ ਉੱਤੇ ਵਰਗ ਪਾ ਕੇ ਲਿਖ ਦਾਂਗੇ। ਹੁਣ ਅਸੀਂ ਕੀ ਕਰਾਂਗੇ ਬੱਚਿਓ? 415 ਦੇ ਵਿੱਚ 15 ਨੂੰ ਜੋੜਾਂਗੇ ਤਾਂ ਸਾਨੂੰ ਮਿਲੇਗਾ 5 ਤੇ 5 10, 1 ਕੈਰੀ ਹੋ ਗਿਆ, ਇੱਥੇ ਆ ਗਿਆ ਸਾਡੇ ਕੋਲੇ 3 ਤੇ ਇੱਥੇ ਆ ਗਿਆ 4। ਤਾਂ ਹੁਣ ਸਾਡੇ ਕੋਲੇ ਜੋੜ ਕਰਕੇ ਕਿੰਨਾ ਆ ਗਿਆ ਬੱਚਿਓ? 430। ਹੁਣ ਜੋ ਜੋੜ ਕਰਕੇ ਆਇਆ ਹੈ 430, ਇਸ ਜੋੜ ਨੂੰ ਗੁਣਾ ਕਰਾਵਾਂਗੇ 4 ਦੇ ਨਾਲ, ਤਾਂ ਸਾਨੂੰ 4 ਨਾਲ ਗੁਣਾ ਕਰਾ ਕੇ ਮਿਲੇਗਾ 0, 4 ਤੀਏ 12, 1 ਕੈਰੀ ਹੋ ਗਿਆ, ਚੌਕਮ ਚੌਕੀ 16 ਤੇ 1 17। ਸਾਡੇ ਕੋਲ ਕਿੰਨਾ ਆ ਗਿਆ ਹੈ ਵਿਦਿਆਰਥੀਓ? 1720।
ਹੁਣ ਅਸੀਂ ਸੱਜੇ ਪਾਸੇ ਨੂੰ ਸੋਲਵ ਕਰਾਂਗੇ। ਸੱਜੇ ਪਾਸੇ ਦੇ ਵਿੱਚ ਕੀ ਹੈ ਵਿਦਿਆਰਥੀਓ? ਸਾਡੇ ਕੋਲੇ 15। 15 ਕੀ ਹੈ? ਦੋ ਅੰਕਾਂ ਵਾਲੀ ਸੰਖਿਆ ਹੈ। ਤਾਂ ਅਸੀਂ ਜੋ ਇਸ ਦੀ ਵਰਗ ਕਰਨ ਤੋਂ ਬਾਅਦ ਇੱਥੇ ਆਨਸਰ ਲਿਖਣਾ ਹੈ, ਉਹ ਵੀ ਦੋ ਅੰਕਾਂ ਦੇ ਵਿੱਚ ਹੀ ਲਿਖਣਾ ਹੈ। ਜੇ ਕੋਈ ਇੱਕ ਅੰਕ ਵਾਧੂ ਆ ਗਿਆ ਤਾਂ ਉਸ ਨੂੰ ਅਸੀਂ ਇੱਥੇ ਜੋੜ ਦੇਵਾਂਗੇ 1720 ਦੇ ਵਿੱਚ ਖੱਬੇ ਪਾਸੇ। ਤਾਂ ਹੁਣ 15 ਦੀ ਵਰਗ ਕਰਾਂਗੇ। 15 ਦੀ ਵਰਗ ਕਿੰਨੀ ਹੁੰਦੀ ਹੈ ਵਿਦਿਆਰਥੀਓ? 15 ਗੁਣਾ 15, 15 ਪੰਦਰੀਆ 225। ਤਾਂ ਵਿਦਿਆਰਥੀਓ, ਹੁਣ 15 ਇੱਕ ਦੋ ਅੰਕਾਂ ਵਾਲੀ ਸੰਖਿਆ ਹੈ, ਪਰ ਜਦੋਂ ਅਸੀਂ ਇਸ ਦਾ ਵਰਗ ਕੀਤਾ ਸਾਡੇ ਕੋਲੇ ਕਿੰਨੇ ਅੰਕ ਆ ਗਏ ਨੇ? 3। ਤਾਂ 3 ਦੇ ਵਿੱਚੋਂ ਜਿਹੜੇ ਦੋ ਅੰਕ ਆ, ਅਸੀਂ ਸਿਰਫ ਉਹੀ ਸੱਜੇ ਪਾਸੇ ਲਿਖ ਸਕਦੇ ਹਾਂ, ਉਸ ਦੀ ਪਰਮਿਸ਼ਨ ਹੈ। ਜੋ ਸਾਡੇ ਕੋਲੇ ਤੀਸਰਾ ਸਭ ਤੋਂ ਵੱਡੇ ਸਥਾਨ ਵਾਲਾ ਅੰਕ 2 ਆਇਆ ਹੈ, ਇਸ ਨੂੰ ਅਸੀਂ 1720 ਦੇ ਨੀਚੇ ਲਿਖਾਂਗੇ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ, ਇੱਥੇ ਹੀ ਤੁਹਾਡਾ ਸਵਾਲ ਗਲਤ ਹੋ ਸਕਦਾ ਹੈ, ਅਦਰਵਾਈਜ਼ ਇਹ ਸਵਾਲ ਬਹੁਤ ਹੀ ਸੌਖੇ ਤਰੀਕੇ ਨਾਲ ਇਸ ਵਿਧੀ ਨਾਲ ਕੀਤਾ ਜਾਂਦਾ ਹੈ। ਤਾਂ ਇਸ ਗੱਲ ਦਾ ਤੁਸੀਂ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਹੈ। ਤਾਂ ਹੁਣ ਸਿੰਪਲ ਜਿਹਾ ਕੰਮ ਰਹਿ ਗਿਆ ਹੈ ਬੱਚਿਓ। ਅਸੀਂ ਇੱਥੇ ਜੋ ਲਾਸਟ ਦੇ ਦੋ ਅੰਕ ਹਨ ਇਹਨਾਂ ਨੂੰ ਲਿਖਾਂਗੇ ਇੱਥੇ 25, ਤੇ ਜਿਹੜਾ ਸਾਡੇ ਕੋਲੇ ਆਹ ਵਾਲਾ ਦੋ ਅੰਕ ਹੈ ਇਸ ਨੂੰ ਅਸੀਂ ਖੱਬੇ ਪਾਸੇ 1720 ਦੇ ਨੀਚੇ ਲਿਜਾ ਕੇ ਕੀ ਕਰਾਂਗੇ? ਜੋੜ ਦੇਵਾਂਗੇ। ਤਾਂ ਸਾਡੇ ਕੋਲੇ ਬਣੇਗਾ 17 22। ਤੇ ਹੁਣ ਫਾਈਨਲ ਆਨਸਰ ਨੂੰ ਅਸੀਂ ਕਿਵੇਂ ਲਿਖਾਂਗੇ ਵਿਦਿਆਰਥੀਓ? 17 22, ਤੇ ਇਹਦੇ ਪਿੱਛੇ ਜਿਹੜੇ ਸਾਡੇ ਆ ਦੋ ਅੰਕ ਹਨ ਇਹਦੇ ਪਿੱਛੇ ਲਗਾ ਦੇਵਾਂਗੇ, ਇੱਥੇ ਬਣੇਗਾ 25। ਤਾਂ ਇਹ ਸਾਡਾ ਫਾਈਨਲ ਆਨਸਰ ਆ ਗਿਆ ਤੇ ਖਾਲੀ ਥਾਂ ਦੇ ਵਿੱਚ ਭਰ ਦੇਵਾਂਗੇ ਕਿ 1,72,225। ਹੁਣ ਅਸੀਂ ਕਰਾਂਗੇ 32ਵਾਂ ਸਵਾਲ। ਸਵਾਲ ਨੰਬਰ 32 ਦੇ ਵਿੱਚ ਅਸੀਂ ਤਿੰਨ ਅੰਕਾਂ ਵਾਲੀ ਸੰਖਿਆ ਦਾ ਵਰਗ ਕਰਾਂਗੇ। ਇਹ ਸੰਖਿਆ ਦਾ ਵਰਗ vedic math ਦੇ ਤਰੀਕੇ ਦੇ ਨਾਲ ਕੱਢਣ ਲਈ ਅਸੀਂ ਫਿਰ ਤੋਂ ਕੀ ਕਰਾਂਗੇ? ਇੱਥੇ ਲਾਈਨਾਂ ਲਗਾਵਾਂਗੇ ਤੇ ਜਿਸ ਸੰਖਿਆ ਦਾ ਵਰਗ ਪਤਾ ਕਰਨਾ ਹੈ 342 ਦਾ, ਉਸ ਨੂੰ ਐਜ਼ it is ਇੱਥੇ ਲਿਖਾਂਗੇ 342। ਇਸ ਤੋਂ ਅਗਲੇ ਸਟੈਪ ਵਿੱਚ ਵਿਦਿਆਰਥੀਓ ਅਸੀਂ ਕੀ ਕਰਨਾ ਹੈ? ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ ਚੁਣ ਲੈਣੀ ਹੈ, ਉਹ ਕਿੰਨੀ ਹੈ? 3। ਤਾਂ 3 ਨੂੰ ਇੱਥੇ ਲਿਖ ਕੇ ਉਸ ਦੇ ਨਾਲ ਛੋਟਾ ਜਿਹਾ ਇੱਕ ਗੁਣਾ ਦਾ ਨਿਸ਼ਾਨ ਪਾ ਦੇਵਾਂਗੇ। ਹੁਣ ਅਸੀਂ ਕੀ ਕਰਨਾ ਹੈ? ਸਭ ਤੋਂ ਵੱਡੇ ਸਥਾਨ ਵਾਲੀ ਸੰਖਿਆ ਤਾਂ ਅਸੀਂ ਚੁਣ ਲਈ ਹੈ, ਇਸ ਨੂੰ ਛੱਡ ਕੇ ਬਾਕੀ ਸਾਡੇ ਕੋਲੇ ਦੋ ਨੰਬਰ ਬਚੇ ਹਨ 4 ਅਤੇ 2, ਜੋ ਕਿ ਸੰਖਿਆ ਹੈ 42। ਹੁਣ ਇਸ 42 ਸੰਖਿਆ ਦਾ ਕੀ ਕਰਾਂਗੇ? ਇਸ ਨੂੰ ਇੱਕ ਵਾਰ ਇਸ ਦੇ ਨੀਚੇ ਲਿਖ ਕੇ ਜੋੜ ਦੇਵਾਂਗੇ ਅਤੇ ਇਸੇ 42 ਸੰਖਿਆ ਨੂੰ ਸੱਜੇ ਪਾਸੇ ਲਿਖ ਕੇ ਉਸ ਦੇ ਉੱਤੇ ਵਰਗ ਦਾ ਨਿਸ਼ਾਨ ਪਾ ਦੇਵਾਂਗੇ। ਤਾਂ ਪਹਿਲਾਂ ਅਸੀਂ ਖੱਬਾ ਪਾਸਾ ਸੋਲਵ ਕਰਾਂਗੇ। ਖੱਬੇ ਪਾਸੇ ਦੇ ਵਿੱਚ ਵਿਦਿਆਰਥੀਓ 342 ਦੇ ਵਿੱਚ ਅਸੀਂ 42 ਨੂੰ ਜੋੜਾਂਗੇ ਤਾਂ ਸਾਨੂੰ ਮਿਲੇਗਾ 2 ਤੇ 2 4, 4 ਤੇ 4 8, ਤੇ ਇੱਥੇ ਨੀਚੇ ਕਿੰਨਾ ਆ ਗਿਆ? 3। ਹੁਣ ਜੋ 3 ਨੂੰ ਅਸੀਂ ਇਸ ਦੇ ਨਾਲ ਫਿਰ ਤੋਂ ਸੰਖਿਆ ਨਾਲ ਗੁਣਾ ਕਰਾ ਦੇਵਾਂਗੇ ਜਿੰਨਾ ਜੋੜ ਕੇ ਆਇਆ ਸੀ, ਤਾਂ ਗੁਣਾ ਕਰਾ ਕੇ ਸਾਨੂੰ ਮਿਲੇਗਾ 4 ਤੀਏ 12, 1 ਕੈਰੀ ਹੋ ਗਿਆ, 8 ਤੀਏ 24 ਤੇ 1 25, 2 ਕੈਰੀ ਹੋ ਗਿਆ, 3 ਤੀਏ 9 ਤੇ 2 11। ਖੱਬੇ ਪਾਸੇ ਸਾਡੇ ਕੋਲੇ ਆ ਗਿਆ ਹੈ 1152। ਹੁਣ ਅਸੀਂ ਕੀ ਕਰਾਂਗੇ? ਸੱਜੇ ਪਾਸੇ ਨੂੰ ਸੋਲਵ ਕਰਾਂਗੇ, ਜਿਸ ਵਿੱਚ 42 ਦੀ ਵਰਗ ਪਤਾ ਕਰਾਂਗੇ। ਹੁਣ 42 ਦੀ ਵਰਗ ਕੀ ਹੈ? ਦੋ ਅੰਕਾਂ ਵਾਲੀ ਸੰਖਿਆ ਹੈ। ਇਸ ਦੀ ਵਰਗ ਨੂੰ ਪਤਾ ਕਰਨਾ ਅਸੀਂ ਸਿੱਖ ਚੁੱਕੇ ਹਾਂ ਪਿਛਲੇ ਸਵਾਲਾਂ ਦੇ ਵਿੱਚ, ਤਾਂ ਇਸ ਨੂੰ ਦੁਬਾਰਾ ਦੁਹਰਾ ਲੈਂਦੇ ਹਾਂ। 42 ਦੀ ਵਰਗ ਨੂੰ ਸੌਖੇ ਤਰੀਕੇ ਨਾਲ ਬੱਚਿਓ ਤੁਸੀਂ ਕਿਵੇਂ ਪਤਾ ਕਰੋਗੇ? ਪਹਿਲਾਂ 2 ਦੀ ਵਰਗ ਕਰੋਗੇ, 2 ਦੂਣੀ 4, 4 ਨੂੰ ਅਸੀਂ ਦੋ ਅੰਕਾਂ ਦੇ ਵਿੱਚ ਲਿਖਣਾ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਫਿਰ 4 ਦੀ ਵਰਗ ਕਰੋਗੇ, ਚੌਕਮ ਚੌਕੀ 16। ਫਿਰ ਅਸੀਂ ਕੀ ਕਰਾਂਗੇ? ਇਸ ਸੰਖਿਆ ਦੇ ਹਰ ਇੱਕ ਅੰਕ ਨੂੰ ਆਪਸ ਦੇ ਵਿੱਚ ਗੁਣਾ ਕਰ ਦੇਵਾਂਗੇ, ਠੀਕ ਹੈ। ਤਾਂ 4 ਦੂਣੀ 8, 8 ਦੂਣੀ 16 ਤੇ 16 ਨੂੰ ਅਸੀਂ ਇਸ ਦੇ ਸੈਂਟਰ ਵਿੱਚ ਲਿਖ ਕੇ ਜੋੜ ਦੇਵਾਂਗੇ। ਤਾਂ ਨੀਚੇ ਕਿੰਨਾ ਆਏਗਾ? 4, ਇੱਥੇ ਆਏਗਾ 6, ਇੱਥੇ ਆ ਗਿਆ 7, ਇੱਥੇ ਆ ਗਿਆ 1। ਤਾਂ ਕਿੰਨਾ ਆਇਆ ਵਿਦਿਆਰਥੀਓ? 1764। ਤਾਂ ਵਿਦਿਆਰਥੀਓ 1764 ਸਾਡੇ ਕੋਲੇ ਵਰਗ ਆ ਗਈ ਹੈ 42 ਦੀ। ਤਾਂ ਜਦੋਂ ਅਸੀਂ ਸੱਜੇ ਪਾਸੇ ਇਸ ਦਾ ਆਨਸਰ ਲਿਖਣਾ ਹੈ, ਅਸੀਂ ਸਿਰਫ ਦੋ ਅੰਕ ਹੀ ਲਿਖ ਸਕਦੇ ਹਾਂ। ਕਿਉਂ? ਕਿਉਂਕਿ ਇੱਥੇ 42 ਕੀ ਹੈ? ਦੋ ਅੰਕਾਂ ਵਾਲੀ ਸੰਖਿਆ ਹੈ। ਤਾਂ ਇਸ ਦੇ ਸਿਰਫ ਮੈਂ ਇੱਥੇ ਦੋ ਅੰਕ ਹੀ ਲਿਖ ਸਕਦਾ ਹਾਂ। ਕਿਹੜੇ? 6 ਤੇ 4 64। ਜਿਹੜਾ 17 ਹੈ ਬੱਚਿਓ, ਇਸ ਨੂੰ ਅਸੀਂ ਕਿੱਥੇ ਲਿਖਾਂਗੇ? 1152 ਦੇ ਨੀਚੇ ਲਿਖ ਕੇ ਕੀ ਕਰਾਂਗੇ? ਜੋੜ ਦੇਵਾਂਗੇ। ਤਾਂ ਆਓ ਕਰਦੇ ਹਾਂ। ਤਾਂ ਇੱਥੇ ਅਸੀਂ ਸਿਰਫ ਦੋ ਅੰਕ ਲਿਖਾਂਗੇ, 4 ਅਤੇ 6। ਕਿਹੜੇ ਅੰਕ ਲਿਖੇ ਹਨ? 64। ਤੇ ਜਿਹੜਾ 17 ਹੈ, ਇਸ ਨੂੰ ਅਸੀਂ ਖੱਬੇ ਪਾਸੇ ਲਿਜਾ ਕੇ ਜੋੜ ਦੇਵਾਂਗੇ। ਤਾਂ ਇਹ ਨੀਚੇ ਜੋੜ ਕੇ ਆਨਸਰ ਸਾਡੇ ਕੋਲੇ ਆਏਗਾ ਵਿਦਿਆਰਥੀਓ 7 ਤੇ 2 9, 5 ਤੇ 1 6, ਇੱਥੇ ਆ ਗਿਆ 1, ਨੀਚੇ ਆ ਗਿਆ 1। ਤੇ ਇਸ ਦੇ ਐਂਡ ਦੇ ਵਿੱਚ ਜਿਹੜਾ ਅਸੀਂ ਆ 64 ਇੱਥੇ ਲਿਖਿਆ ਸੀ, ਇਹ 64 ਦੇ ਪਿੱਛੇ ਐਜ਼ it is ਲਗਾ ਦੇਵਾਂਗੇ। ਇਹ ਸਾਡਾ ਵਿਦਿਆਰਥੀਓ ਆਨਸਰ ਆ ਗਿਆ ਸਵਾਲ ਨੰਬਰ 32 ਦਾ। ਤਾਂ ਸਾਡੇ ਕੋਲੇ 32ਵੇਂ ਸਵਾਲ ਦਾ ਆਨਸਰ ਆਇਆ 1,16,964। ਹੁਣ ਅਸੀਂ ਕਰਾਂਗੇ ਸਵਾਲ ਨੰਬਰ 33ਵਾਂ। ਤਾਂ ਵਿਦਿਆਰਥੀਓ 33ਵੇਂ ਪ੍ਰਸ਼ਨ ਦੇ ਵਿੱਚ ਹੁਣ ਅਸੀਂ ਦੋ ਅੰਕਾਂ ਵਾਲੀ ਸੰਖਿਆ 62 ਦਾ ਵਰਗ ਪਤਾ ਕਰਨਾ ਹੈ। ਤਾਂ ਇਸ ਨੂੰ ਕਿਵੇਂ ਕਰਾਂਗੇ? ਪਹਿਲਾਂ ਇਸ ਦੇ ਇਕਾਈ ਦਾ ਅੰਕ ਕੀ ਹੈ? 2। 2 ਦਾ ਵਰਗ ਕਰੋਗੇ, 2 ਦੂਣੀ 4, ਤਾਂ ਇਹਨੂੰ ਦੋ ਅੰਕਾਂ ਦੇ ਵਿੱਚ ਲਿਖ ਲਵਾਂਗੇ 4। ਉਸ ਤੋਂ ਬਾਅਦ ਇਸ ਦੇ ਜੋ ਦੁਹਾਈ ਦਾ ਅੰਕ ਕਿੰਨਾ ਹੈ? 6। 6 ਦੀ ਵਰਗ ਕਰਾਂਗੇ, ਕਿੰਨਾ ਬਣੇਗਾ? 6 ਕਮ 6 ਕੀ 36, ਉਸ ਨੂੰ ਇੱਥੇ ਲਿਖ ਲਵਾਂਗੇ। ਇਸ ਤੋਂ ਬਾਅਦ ਕੀ ਕਰਾਂਗੇ? ਇਸ ਸੰਖਿਆ ਦੇ ਹਰ ਇੱਕ ਅੰਕ ਦੀ ਆਪਸ ਵਿੱਚ ਗੁਣਾ ਕਰਾਵਾਂਗੇ, 6 ਦੀ, 2 ਦੀ, 2 ਦੀ। ਤਾਂ ਸਾਨੂੰ ਕਿੰਨਾ ਮਿਲੇਗਾ ਵਿਦਿਆਰਥੀਓ? 6 ਗੁਣਾ 2 ਗੁਣਾ 2, 6 ਦੂਣੀ 12, 12 ਦੂਣਾ 24। ਹੁਣ ਅਸੀਂ 24 ਨੂੰ ਕਿੱਥੇ ਜੋੜਾਂਗੇ? 3604 ਦੇ ਆਖਰੀ ਅੰਕ ਛੱਡ ਕੇ ਇੱਥੇ ਜੋੜ ਦੇਵਾਂਗੇ 24, ਤੇ ਇਹਨਾਂ ਦਾ ਜੋੜ ਕਰਕੇ ਸਾਨੂੰ ਆਨਸਰ ਮਿਲ ਜਾਵੇਗਾ 4 4 6 ਤੇ 2 8, ਤੇ ਇੱਥੇ ਆ ਗਿਆ 3। ਤਾਂ ਸਾਡੇ ਕੋਲੇ ਆਨਸਰ ਆ ਗਿਆ ਵਿਦਿਆਰਥੀਓ ਇਸ ਦਾ 3844। ਇਸ ਤੋਂ ਬਾਅਦ ਹੁਣ ਅਸੀਂ ਵਿਦਿਆਰਥੀਓ vedic math ਦੀ ਵਿਧੀ ਨਾਲ ਵਰਗਮੂਲ ਕੱਢਣੇ ਸਿੱਖਾਂਗੇ। ਤਾਂ ਆਓ ਕਰਦੇ ਹਾਂ vedic math ਦੀ ਵਿਧੀ ਨੂੰ ਵਰਤ ਕੇ ਵਰਗਮੂਲ ਨੂੰ ਕਿਵੇਂ ਸੌਖੇ ਤਰੀਕੇ ਨਾਲ ਕੱਢਿਆ ਜਾਂਦਾ ਹੈ।